ਭੱਜ ਰਹੀ ਹੈ। ਸਭ ਤੋਂ ਪਹਿਲਾਂ ਤਾਂ ਕੁਐਸਚਨ ਆਵਰ ਦੇ ਵਿੱਚ ਜਿਸ ਤਰ੍ਹਾਂ ਸਾਡੇ ਦਲਿਤ ਭਾਈਚਾਰੇ ਦੇ ਗਰੀਬਾਂ ਦੇ ਨੀਲੇ ਕਾਰਡਾਂ ਦੇ ਸਵਾਲ ਜਿਸ ਤਰ੍ਹਾਂ ਆਏ, ਮੰਤਰੀ ਸਾਹਿਬ ਨੇ ਐਕਸਟੈਂਸ਼ਨ ਲੈ ਕੇ ਜਵਾਬ ਦੇਣ ਤੋਂ ਭੱਜ ਗਏ। ਜਦੋਂ ਕਾਂਗਰਸ ਪਾਰਟੀ ਨੇ ਉਸ ਗੱਲ ਤੇ ਦਬਾਅ ਬਣਾਇਆ, ਫਿਰ ਉਹਨਾਂ ਨੇ ਗੋਲਮੋਲ ਜਵਾਬ ਦੇਤਾ। ਸਾਡਾ ਸਭ ਤੋਂ ਵੱਡੀ ਮੰਗ ਸੀ ਵੀ ਜਿਹੜੇ ਲਾਭਪਾਤਰੀ, ਜਿਨ੍ਹਾਂ ਦਾ ਹੱਕ ਬਣਦਾ, ਜਿਨ੍ਹਾਂ ਦਾ ਜਾਇਜ਼ ਹੱਕ ਹੈ ਗਰੀਬਾਂ ਦਾ, ਉਹਨਾਂ ਦੇ ਜਿਹੜੇ ਕਾਰਡ ਨਹੀਂ ਬਣੇ, ਉਹਨਾਂ ਨੇ ਮੰਤਰੀ ਸਾਹਿਬ ਨੇ ਪੱਲਾ ਆਹ ਕਹਿ ਕੇ ਝਾੜ ਲਿਆ ਵੀ ਉਹ ਮੇਰਾ ਕੰਮ ਨਹੀਂ, ਉਹ ਜਨਰਲ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਅਸੀਂ ਤਾਂ ਸਿਰਫ ਕਣਕ ਵੰਡਣ ਦਾ ਕੰਮ ਕਰਦੇ ਹਾਂ, ਬਣਾਉਣ ਦਾ ਕੰਮ ਸਰਕਾਰ ਦਾ ਹੈ। ਤੇ ਸਰਕਾਰ ਡਿਪਟੀ ਸੀਐਮ ਸਾਹਿਬ ਉੱਥੇ ਬੈਠੇ ਸੀ, ਬਾਰ-ਬਾਰ ਉਹਨਾਂ ਨੂੰ ਕਹਿਣ ਦੇ ਬਾਵਜੂਦ ਵੀ ਤੁਸੀਂ ਇਸ ਮਸਲੇ 'ਚ ਬਿਆਨ ਦਿਓ, ਉਹ ਜਵਾਬ ਦੇਣ ਤੋਂ ਭੱਜ ਗਏ। ਇੱਕ ਜਿਹੜਾ ਮੈਂ ਜ਼ੀਰੋ ਆਵਰ 'ਚ ਸਵਾਲ ਇਸ ਮਸਲੇ 'ਚ ਲਾਇਆ ਸੀਗਾ ਨੀਲੇ ਕਾਰਡਾਂ ਨੂੰ ਲੈ ਕੇ, ਸੈਂਟਰਲ ਗਵਰਨਮੈਂਟ ਦੀ ਸਕੀਮ ਹੈ ਜਿਹਦੇ ਤਹਿਤ ਸਾਰਿਆਂ ਨੂੰ 2 ਰੁਪਏ ਕਿਲੋ ਦੇ ਹਿਸਾਬ ਨਾਲ ਕਣਕ ਵੰਡੀ ਜਾਣੀ ਹੈ। ਉਹਨਾਂ ਦੇ ਕਲੀਅਰ ਕੱਟ ਹਦਾਇਤਾਂ ਹੈ ਵੀ ਕਿਸੇ ਨੂੰ ਤੁਸੀਂ 6 ਮਹੀਨੇ ਤੋਂ ਫਾਲਤੂ ਕਣਕ ਇਕੱਠੀ ਨਹੀਂ ਦੇ ਸਕਦੇ, ਤੇ ਜੇ ਕੋਈ ਗਰੀਬ ਨਹੀਂ 6 ਮਹੀਨੇ ਦੀ ਇਕੱਠੀ ਲੈਣਾ ਚਾਹੁੰਦਾ ਤਾਂ ਉਹਨੂੰ ਹਰ ਮਹੀਨੇ ਉਹਦੀ ਕਣਕ ਦਿਓ। ਉਸ ਗੱਲ ਤੇ ਆਨਰੇਬਲ ਫੂਡ ਸਪਲਾਈ ਮਿਨਿਸਟਰ ਕੈਰੋਂ ਸਾਹਿਬ ਕੋਲ ਕੋਈ ਜਵਾਬ ਨਹੀਂ ਸੀਗਾ। ਉਹ ਤੈਸ਼ 'ਚ ਆ ਕੇ ਕਹਿੰਦੇ ਵੀ ਤੁਸੀਂ ਮੇਰੇ ਕੋਲ ਆ ਕੇ ਇਹਦਾ ਜਵਾਬ ਦਿਓ। ਜਵਾਬ ਸੁਨੀਲ ਜਾਖੜ ਨੂੰ ਨਹੀਂ, ਜਵਾਬ ਅੱਜ ਪੰਜਾਬ ਦੇ ਗਰੀਬ ਮੰਗਦੇ ਹੈ। ਕੈਰੋਂ ਸਾਹਿਬ ਨੂੰ ਚਾਹੀਦਾ ਸੀ ਉਹ ਇਸ ਗੱਲ ਤੇ ਕਲੈਰਿਟੀ ਕਰਦੇ। ਕੇਂਦਰ ਸਰਕਾਰ ਦੀ ਹਦਾਇਤ ਹੈ ਵੀ ਗਰੀਬ ਨੂੰ ਉਹਦਾ ਅਗਰ ਉਹ ਚਾਹੁੰਦਾ ਹੈ ਹਰ ਮਹੀਨੇ ਉਹਨੂੰ ਅਨਾਜ ਮਿਲੇ ਤੇ ਉਹ ਅਨਾਜ ਹਰ ਮਹੀਨੇ ਮਿਲਣਾ ਚਾਹੀਦਾ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਪੁੱਛੀ ਸੀ ਕੈਰੋਂ ਸਾਹਿਬ ਨੂੰ ਵੀ ਤੁਸੀਂ ਸਰਕਾਰ ਨੇ, ਅਕਾਲੀ ਸਰਕਾਰ ਨੇ ਅਨਾਉਂਸ ਕੀਤਾ ਸੀ ਅਸੀਂ 1 ਰੁਪਈਏ ਕਿਲੋ ਕਣਕ ਦਿਆਂਗੇ, ਅੱਜ ਸਰਕਾਰ ਕਿਉਂ ਉਹਦੇ 2 ਰੁਪਈਏ ਕਿਲੋ 'ਚ ਲੈ ਰਹੀ ਹੈ? ਉਹਦਾ ਵੀ ਕੋਈ ਜਵਾਬ ਹੈ ਨਹੀਂ ਸੀ।